ਔਰ ਇਹ ਤੁਸੀਂ ਜਿਹੜੀ ਆ ਉਹ ਟੈਂਕੀ ਦੇਖ ਸਕਦੇ ਹੋ। ਔਰ ਵਧੀਆ ਵੈਸੇ ਜਿਹੜਾ ਵੀ ਆਪਰੇਟਰ ਹੈਗਾ, ਉਹਨੇ ਵਧੀਆ ਜਿਹੜੀ ਦੇਖਭਾਲ ਰੱਖੀ ਹੈ ਇਸ ਜਗ੍ਹਾ ਦੀ, ਸਬਜ਼ੀ ਵਗੈਰਾ ਲਗਾਈ ਹੈ। ਇੱਧਰ ਵੀ ਦੇਖ ਸਕਦੇ ਹੋ ਤੁਸੀਂ। ਇਹਦੇ ਬੈਕ ਸਾਈਡ ਔਰ ਇਹ ਟੈਂਕੀ ਹੈਗੀ ਹੈ। ਇੱਥੋਂ ਸਪਲਾਈ ਜਿਹੜੀ ਹੈ ਪਿੰਡ ਮਾਨ ਸਿੰਘਪੁਰ ਔਰ ਦਲਪਤ ਛੰਨੀ ਪੰਚਾਇਤ ਦੀ ਦੋ ਵਾਰਡਾਂ, ਵਾਰਡ ਨੰਬਰ 3 ਔਰ ਵਾਰਡ ਨੰਬਰ 4 ਨੂੰ ਸਪਲਾਈ ਜਿਹੜੀ ਉਹ ਜਾਂਦੀ ਹੈ। ਪਰ ਪਿੰਡ ਦੇ ਜਿਹੜੇ ਪਾਣੀ ਦੇ ਉਪਭੋਗਤਾ ਜਿਹੜੇ ਹੈਗੇ ਆ, ਉਹਨਾਂ ਦਾ ਕਹਿਣਾ ਹੈਗਾ ਕਿ ਪਾਣੀ ਜਿਹੜਾ ਸਾਫ਼ ਨਹੀਂ ਆ ਰਿਹਾ। ਕੁਝ ਸਮੇਂ ਦੇ ਬਾਅਦ ਪਾਣੀ ਜਿਹੜਾ ਉਹ ਪੀਲਾ ਫਿਰ ਜਾਂਦਾ ਹੈ ਔਰ ਪਾਣੀ ਜਿਹੜਾ ਇਸਤੇਮਾਲ ਕਰਨ ਯੋਗ ਨਹੀਂ ਹੈਗਾ। ਪਿੰਡ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਜਦੋਂ ਅਸੀਂ ਪਾਣੀ ਰੱਖਦੇ ਹਾਂ ਤਾਂ ਉਹ ਸਵੇਰ ਨੂੰ ਪੀਲਾ ਹੋ ਜਾਂਦਾ, ਉਹਨਾਂ ਦੇ ਬਰਤਨ ਜਿਹੜੇ ਆ ਉਹ ਵੀ ਪੀਲੇ ਹੋ ਜਾਂਦੇ ਆ। ਸੋ ਅਸੀਂ ਸ਼ਾਸਨ ਔਰ ਪ੍ਰਸ਼ਾਸਨ ਦੇ ਅੱਗੇ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਵਾਟਰ ਪੁਆਇੰਟ ਦਾ, ਇਹ ਟੈਂਕੀ ਜਿਹੜੀ ਹੈ ਵਾਟਰ ਸਪਲਾਈ ਦੀ, ਇਹਦਾ ਜਿਹੜਾ ਹੈ ਨਿਰੀਖਣ ਕੀਤਾ ਜਾਏ ਕਿ ਹੋ ਸਕਦਾ ਹੈ ਕਿ ਇਹ ਜ਼ਿਆਦਾ ਬੋਰ ਜਿਹੜਾ ਉਹ ਗਹਿਰਾ ਨਹੀਂ ਹੋਇਆ ਹੋਇਆ ਹੋਵੇ, ਇਹਦੀ ਗਹਿਰਾਈ ਘੱਟ ਹੋਵੇ, ਕਿਉਂਕਿ ਅਸੀਂ ਹੋਰ ਵੀ ਦੇਖਦੇ ਹਾਂ ਕਿ ਜਿੰਨੇ ਵੀ ਇੱਧਰ ਜ਼ਿਆਦਾ ਗਹਿਰਾਈ ਤੇ ਬੋਰ ਨਹੀਂ ਹੈਗੇ ਆ, ਉਹਨਾਂ ਦਾ ਅਕਸਰ ਜਿਹੜਾ ਪਾਣੀ ਜਿਹੜਾ ਉਹ ਪੀਲਾ ਫਿਰ ਜਾਂਦਾ। ਤੇ ਹੋ ਸਕਦਾ ਇਹਦੀ ਵੀ ਗਹਿਰਾਈ ਜਿਹੜੀ ਹੈ ਬੋਰ ਦੀ, ਉਹ ਸਹੀ ਜਗ੍ਹਾ ਤੇ ਨਹੀਂ ਪਹੁੰਚੀ ਹੋਵੇਗੀ, ਇਸ ਕਰਕੇ ਪਾਣੀ ਜਿਹੜਾ ਉਹ ਪੀਲਾ ਹੋ ਰਿਹਾ। ਦੂਸਰਾ ਕਾਰਨ ਜਿਹੜਾ ਇੱਥੇ ਪਾਈਪਾਂ ਵਿਛੀਆਂ ਨਾ, ਪਾਈਪਾਂ ਦੇ ਵਿੱਚ ਵੀ ਕੋਈ ਫਾਲਟ ਜਿਹੜਾ ਹੋ ਸਕਦਾ ਹੈ। ਇਸ ਕਰਕੇ ਅਸੀਂ ਵਾਟਰ ਸਪਲਾਈ ਔਰ ਸੈਨੀਟੇਸ਼ਨ ਡਿਪਾਰਟਮੈਂਟ ਨੂੰ ਵੀ ਜਿਹੜਾ ਬੇਨਤੀ ਕਰਦੇ ਹਾਂ ਕਿ ਇਹਦਾ ਜਿਹੜਾ ਪੂਰੇ ਪਿੰਡ ਦਾ ਜਿਹੜਾ ਜਲ ਸਪਲਾਈ ਜਿਹੜੀ ਤੁਹਾਡੀ ਹੈਗੀ, ਉਹਦਾ ਨਿਰੀਖਣ ਕੀਤਾ ਜਾਏ ਔਰ ਆਪਣੇ ਬੋਰ ਦਾ ਵੀ ਜਿਹੜਾ ਨਿਰੀਖਣ ਕੀਤਾ ਜਾਏ, ਤਾਂ ਕਿ ਇਹ ਲੱਖਾਂ ਰੁਪਏ ਦੀ ਲਾਗਤ ਨਾਲ ਜਿਹੜਾ ਇਹ ਵਾਟਰ ਸਪਲਾਈ ਜਿਹੜੀ ਬਣੀ ਹੈਗੀ ਆ, ਇਹ ਉਪਯੋਗ ਯੋਗ ਜਿਹੜੀ ਉਹ ਬਣ ਸਕੇ। ਕਿਉਂਕਿ ਇਹ ਇੱਕ ਦਿਖਾਵਾ ਹੈਗਾ ਕਿ ਪਾਣੀ ਤਾਂ ਚੱਲ ਰਿਹਾ, ਸਭ ਕੁਝ ਚੱਲ ਰਿਹਾ, ਲੇਕਿਨ ਉਹ ਪੀਣ ਦੇ ਕੰਮ ਜਿਹੜਾ ਉਹ ਨਹੀਂ ਆ ਰਿਹਾ। ਇੱਥੇ ਲੋਕਾਂ ਦਾ ਕਹਿਣਾ ਹੈਗਾ ਕਿ ਅਸੀਂ ਕੱਪੜੇ ਧੋਣ, ਪਸ਼ੂਆਂ ਨੂੰ ਪਾਣੀ ਪਿਲਾਉਣ ਦੇ ਵਾਸਤੇ ਇਸ ਪਾਣੀ ਨੂੰ ਜਿਹੜਾ ਉਹ ਯੂਜ਼ ਕਰ ਰਹੇ ਹਾਂ, ਲੇਕਿਨ ਜਿਹੜੇ ਮਨੁੱਖ ਜਿਹੜੇ ਆ ਉਹ ਪਾਣੀ ਦਾ ਇਸਤੇਮਾਲ ਜਿਹੜਾ ਉਹ ਨਹੀਂ ਕਰ ਰਹੇ ਹਨ। ਚਲੋ। ਆਪਣੇ ਹੈਗੇ ਆ ਸੋਨੂ ਜੀ, ਨਾਮ ਆਪਣਾ ਹਾਂਜੀ?
ਰਵੀ ਕੁਮਾਰ। ਰਵੀ ਕੁਮਾਰ।
ਰਵੀ ਕੁਮਾਰ ਜੀ, ਇਹ ਪੰਪਰ ਆਪਰੇਟਰ ਹੈਗੇ ਆ ਪਿੰਡ ਮਾਨ ਸਿੰਘਪੁਰ ਦੇ। ਔਰ ਜਿਸ ਤਰ੍ਹਾਂ ਹੁਣ ਭੈਣਾਂ ਨਾਲ ਗੱਲਬਾਤ ਕੀਤੀ ਹੈ, ਇਹ ਕਹਿੰਦੀਆਂ ਸੀ ਕਿ ਪਾਣੀ ਜਿਹੜਾ ਪੀਣ ਯੋਗ ਨਹੀਂ ਹੈ। ਜਦੋਂ ਅਸੀਂ ਪਾਣੀ ਰੱਖਦੇ ਹਾਂ ਲੰਬੇ ਸਮੇਂ ਵਾਸਤੇ ਤੇ ਉਹ ਪਾਣੀ ਪੀਲਾ ਫਿਰ ਜਾਂਦਾ ਆ ਤੇ ਪੀਂਦੇ ਨਹੀਂ, ਉਸ ਨੂੰ ਅਸੀਂ ਜਿਹੜਾ ਇਸਤੇਮਾਲ ਨਹੀਂ ਕਰਦੇ ਹੈਗੇ। ਸੋ ਇਹ ਆਪਰੇਟਰ ਹੈਗੇ ਆ ਵਿਜੇ ਕੁਮਾਰ ਜੀ, ਰਵੀ ਕੁਮਾਰ ਜੀ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਤੁਸੀਂ ਜਿਹੜਾ ਹੈ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਰਵੀ ਕੁਮਾਰ ਜੀ।
ਹਾਂਜੀ।
ਮਤਲਬ ਪਾਣੀ ਇਹ ਕਹਿ ਰਿਹਾ ਕਿ ਪਾਣੀ ਜਿਹੜਾ ਪੀਣ ਯੋਗ ਨਹੀਂ ਹੈਗਾ ਤੇ ਤੁਹਾਡਾ ਕੀ
ਪੀਲਾ ਹੋ ਜਾਂਦਾ, ਪੀਲਾ। ਮੇਰੇ ਕੋਲ ਉੱਥੇ ਬੋਤਲਾਂ ਭਰੀ ਦੀਆਂ ਪਈਆਂ, ਬਿਲਕੁਲ ਪੀਲੀਆਂ ਨਹੀਂ ਹੁੰਦੀਆਂ। ਮੈਂ ਤਾਂ ਉੱਥੋਂ ਪਰ ਤੇਰਾ ਦੇ ਬਾਕੀ ਪੀਲਾ ਹੋ ਜਾਂਦਾ। ਮੈਂ ਮੰਨਿਆ, ਬਾਕੀ ਕਿੱਥੇ?
ਸਾਡਾ ਨਹੀਂ ਹੁੰਦਾ, ਅਸੀਂ ਸਟੀਲ ਦੀ ਬਾਲਟੀ ਭਰਨੇ ਆ। ਸਾਡੀ ਟੈਂਕੀ ਦਿਖ ਲੈ ਜਾਈ, ਚੈੱਕ ਕਰਨਾ, ਇਹੋ ਪਾਣੀ
ਸਾਰਿਆਂ ਦਾ ਹੀ ਹੁੰਦਾ।
ਹਾਂਜੀ।
ਪਹਿਲੇ ਹੁੰਦਾ ਸੀ, ਮੈਂ ਮੰਨਣਾ, ਪਹਿਲੇ ਹੁੰਦਾ ਸੀ। ਹੁਣ ਘੱਟੋ ਘੱਟ 40 ਲੀਟਰ ਦਵਾਈ ਪਾਈ ਦੀ ਵਿੱਚ।
ਨਹੀਂ, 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 ਆਪਣੇ ਰਵੀ ਜੀ, ਦਵਾਈ ਨਾਲ ਨਹੀਂ ਹੈ, ਦਵਾਈ ਨਾਲ ਇਹ ਬੈਕਟੀਰੀਆ ਮਰਦੇ ਆ। ਪਾਣੀ ਦਾ ਜਿਹੜਾ ਕੁਆਲਿਟੀ ਉਹ ਨਹੀਂ ਇੰਪਰੂਵ ਦੇ, ਕਿਉਂਕਿ ਜਾਂ ਤੇ ਫਿਰ ਉਹ ਪਾਣੀ ਦਾ ਜਿਹੜਾ ਡੂੰਘਾਈ ਆ, ਬੋਰ ਦੀ ਡੂੰਘਾਈ ਘੱਟ ਹੋਏਗੀ, ਠੀਕ ਹੈ?
ਇੱਦਾਂ ਕਰਾ ਲਓ ਜਿੱਦਾਂ।
ਨਹੀਂ, ਨਹੀਂ, ਉਹਦੇ ਵਿੱਚ ਤੁਹਾਡਾ ਫਾਲਟ ਨਹੀਂ ਅਸੀਂ ਕੱਢਦੇ ਹੈਗੇ, ਤੁਹਾਡਾ ਕੋਈ, ਤੁਸੀਂ ਪਾਣੀ ਚਲਾਉਣਾ ਹੈ।
ਅਸੀਂ ਤਾਂ ਮੋਟਰ
ਠੀਕ ਹੈ, ਮੈਂ ਦੇਖਿਆ ਤੁਹਾਡਾ, ਤੁਸੀਂ ਬਿਲਕੁਲ ਵਧੀਆ ਪ੍ਰਬੰਧ ਕੀਤਾ ਹੋਇਆ ਉੱਥੇ, ਬਿਲਕੁਲ ਸਾਫ਼ ਸਫਾਈ ਵੀ ਰੱਖੀ ਹੈ, ਬਿਲਕੁਲ ਅੱਛਾ ਤੁਸੀਂ ਜਿਹੜਾ ਪ੍ਰਬੰਧ ਕੀਤਾ ਉਹਦਾ ਟੈਂਕੀ ਦਾ, ਤੁਹਾਡਾ ਕੋਈ ਕਸੂਰ ਨਹੀਂ ਹੈਗਾ। ਹੋ ਸਕਦਾ ਫਾਲਟ ਇਹ ਹੋਵੇ ਕਿ ਜਿਹੜਾ ਉਹਦੀ ਬੋਰ ਦੀ ਡੂੰਘਾਈ ਆ, ਉਹ ਘੱਟ ਹੋਵੇ, ਠੀਕ ਨਾ?
ਹੋ ਸਕਦਾ ਵਿੱਚ ਪੈਪ ਥੱਲੇ ਸੁੱਟਦੇ ਜੇ ਪੈਪ ਹੋਰ।
ਹਾਂ, ਹਾਂ, ਹਾਂ।
10 ਫੁੱਟ ਪੈ ਜੇ।
ਤੇ ਇਸ ਕਰਕੇ ਅਸੀਂ ਮਤਲਬ ਕਿ ਇਹ ਚਾਹੁੰਦੇ ਹਾਂ ਕਿ ਪਿੰਡ ਨੂੰ ਜਿਹੜਾ ਸਵੱਛ ਜਲ ਜਿਹੜਾ ਮਿਲੇ, ਤਾਂ ਇਹ ਬਿਮਾਰੀਆਂ ਤੋਂ ਵੀ ਜਿਹੜਾ ਉਹ ਬਚਿਆ ਜਾ ਸਕੇ, ਕਿਉਂਕਿ ਇਹ ਗੰਦੇ ਪਾਣੀ ਤੋਂ ਬਿਮਾਰੀਆਂ ਫੈਲਦੀਆਂ ਨੇ।
ਜਿੰਨੇ ਦਿਨ ਮਰਜ਼ੀ ਰੱਖੋ, ਉਹ ਖਰਾਬ, ਉਹੋ ਜਿਹਾ ਚਿੱਟਾ ਰਹਿੰਦਾ, ਹੁਣ ਖਰਾਬ ਹੁੰਦਾ ਜਿਹੜਾ ਇੱਧਰ ਦਾ।
ਇਹ ਲਿਆਂਦੇ ਹੋਣਗੇ।
ਹੁਣ ਤੁਸੀਂ ਕਿੱਥੋਂ ਲਿਆਂਦੇ ਪਾਣੀ ਜਿਹੜਾ?
ਉਹ ਪਰਲੇ ਟਿਊਬਵੈੱਲ ਦਾ ਜਿਹੜਾ।
ਉਹ ਜਿਹੜਾ ਸੁੰਦਰ ਚੱਕ ਵਾਲਾ ਜਿਹੜਾ ਟਿਊਬਵੈੱਲ, ਉੱਥੋਂ ਪਾਣੀ ਲਿਆ ਕੇ ਯੂਜ਼ ਕਰਦੇ ਆ?
ਇਹ ਸਾਰੇ ਉੱਧਰੋਂ ਲੈਂਦੇ ਆ, ਅਸੀਂ ਨਹੀਂ ਲੈਂਦੇ, ਬਾਕੀ ਸਾਰੇ ਉੱਧਰੋਂ ਲੈਂਦੇ ਆ।
ਉੱਥੋਂ ਲਿਆਂਦੇ ਆ।
ਹਾਂ, ਇਹ ਸਾਰੇ ਘਰ
ਪਾਣੀ ਬੜਾ ਸ਼ੈਲ, ਉਹ ਜਿਹਾ ਹੁੰਦਾ, ਚਿੱਟਾ ਬਰਫ ਵਾਲਾ।
ਅੱਛਾ, ਤੁਸੀਂ ਕਰਦੇ ਪਾਣੀ ਜਿਹੜਾ ਟੈਂਕੀ ਦਾ ਇਸਤੇਮਾਲ? ਨਹੀਂ ਕਰਦੇ?
ਕੋਈ ਨਹੀਂ ਕਰਦਾ, ਉਹ ਕੱਪੜੇ ਧੋਣੇ ਹੀ ਕਰਦੇ ਸਾਡੇ।
ਅਸੀਂ ਨਹੀਂ ਪੀਣ ਚ ਨਹੀਂ ਕੱਪੜੇ ਧੋਂਦੇ।
ਅੱਛਾ।
ਨਹੀਂ, ਅਸੀਂ ਵਰਤਦੇ ਨਹੀਂ।
ਨਹੀਂ, ਕਿਉਂ ਨਹੀਂ ਕਰਦੇ ਤੁਸੀਂ?
ਚੰਗਾ ਹੀ ਨਹੀਂ ਆ ਪਾਣੀ ਪੀਣ।
ਉਹ ਲੱਖਾਂ ਰੁਪਏ ਦੀ ਲਾਗਤ ਨਾਲ ਟੈਂਕੀ ਬਣੀ ਤੁਹਾਡੇ ਵਾਸਤੇ, ਤੁਸੀਂ ਕਿਉਂ ਨਹੀਂ ਕਰਦੇ ਇਸਤੇਮਾਲ?
ਅਸੀਂ ਕਰਦੇ ਨਹੀਂ, ਅਸੀਂ ਮੋਟਰ ਦਾ ਪਾਣੀ ਪੀਂਦੇ।
ਨਹੀਂ, ਕਾਰਨ ਕੀ ਆ? ਉਹ ਪਾਣੀ ਗੰਦਾ ਹੈ?
ਗੰਦਾ ਆ।
ਅੱਛਾ।
ਝੱਟ ਹੀ ਪਾਣੀ ਤੇ ਪੀਲੇ ਹੋਈ ਜਾਂਦੇ ਨਾ।
ਖਾਣ ਸਾਰੇ ਉਹ ਗਏ, ਪਾਣੀ ਪੀਲੇ ਹੋਈ ਜਾਂਦੇ।
ਪਾਣੀ ਪੈਂਦੇ ਪੈਂਦੇ ਪੀਲਾ ਹੋ ਜਾਂਦਾ।
ਤੁਸੀਂ ਕਰਦੇ ਪਾਣੀ ਇਸਤੇਮਾਲ ਹੈ ਟੈਂਕੀ ਦਾ?
ਭਰਨੇ ਹੈ।
ਨਹੀਂ, ਅਸੀਂ ਨਹੀਂ ਭਰਦੇ।
ਕਿਉਂ?
ਅਸੀਂ ਦੂਜੀ ਆਪਣੇ ਘਰ ਦਾ ਪਾਣੀ ਪੀਂਦੇ।
ਨਹੀਂ, ਉਹ ਕਹਿ ਦੋ ਲੱਖਾਂ ਰੁਪਏ ਦੀ ਲਾਗਤ ਨਾਲ ਟੈਂਕੀ ਬਣੀ ਹੈ ਲੋਕਾਂ ਦੀ ਸਹੂਲਤ ਵਾਸਤੇ।
ਗੰਦਾ ਪਾਣੀ ਲੋਕੀ ਦੱਸਦੇ ਆ, ਇਸ ਕਰਕੇ ਆਪਾਂ ਵੀ ਨਹੀਂ ਪੀਂਦੇ ਜੀ।
ਨਹੀਂ ਪੀਂਦੇ ਹੈਗੇ।
ਭਰਦੇ ਸਾਰੀਆਂ ਪੀਲੀਆਂ ਜਾਂਦੀਆਂ।
ਮੈਂ ਹੁਣ ਵੀ ਬਾਲਟੀ ਭਰੀ ਹਾਂ ਚਿੱਟੀ ਦੀ ਖਿਲਾਫ।
ਬੋਤਲਾਂ ਵੀ ਪੀਲੀਆਂ।
ਨਮਸਤੇ। ਬੋਤਲਾਂ ਵੀ ਪੀਲੀਆਂ ਹੋ ਜਾਂਦੀਆਂ?
ਹਾਂ।
ਅੱਛਾ।
ਫੇਰ ਹੁਣ ਕੀ ਕਰਨਾ?
ਠੀਕ ਹੈ।
ਪਤਾ ਕੀ, ਪਾਣੀ ਥੱਲੋਂ ਹੀ ਨਹੀਂ ਸਾਫ਼ ਆਂਦਾ।
ਨਹੀਂ, ਇਹਦਾ ਭਾਵ ਇਹ ਹੋਇਆ ਕਿ ਪਾਈਪਾਂ ਦੇ ਵਿੱਚ ਵੀ ਕੋਈ ਖਰਾਬੀ ਨਹੀਂ ਹੈਗੀ ਆ।
ਪਤਾ ਨਹੀਂ।
ਜਿਹੜੀ ਖਰਾਬੀ ਹੈਗੀ ਆ, ਉਹ ਜਿਹੜੀ ਆ ਬੋਰ ਦੀ ਡੂੰਘਾਈ ਦੇ ਵਿੱਚ ਖਰਾਬੀ ਹੈਗੀ। ਬੋਰ ਘੱਟ ਜਿਹੜਾ ਡੂੰਘਾ ਹੈਗਾ ਤੇ ਇਸ
ਨਾ, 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 ਪੈਪੇ ਦਾ।
ਰਾਮ ਜਾਣੇ।
ਨਹੀਂ, ਜਿਹੜੇ ਪਾਣੀ ਆਂਦਾ ਤੇ ਉਹਦੇ ਵਿੱਚ ਕੋਈ ਉਹ ਆਂਦਾ, ਗੰਦ ਆਂਦਾ ਉਹਦੇ ਵਿੱਚ?
ਨਹੀਂ, ਗੰਦ ਗੁੰਦ ਨਹੀਂ ਆਂਦਾ।
ਗੰਦ ਨਹੀਂ ਆਂਦਾ?
ਨਹੀਂ, ਉਹ ਨਹੀਂ ਆਂਦਾ।
ਫਿਰ?
ਪਾਣੀ ਜਦੋਂ ਆਂਦਾ ਲੋਕਾਂ ਨੇ
ਜਾਲਾ ਵੱਜੀ।
ਨਹਾਨੇ ਆ, ਕੱਪੜੇ ਧੋਨੇ ਆ।
ਅੱਛਾ।
ਨਹਾਨੇ ਨੂਨੇ ਆ।
ਹਾਂ।
ਕੱਪੜੇ ਵੀ ਧੋਨੇ।
ਭਰ ਦਿਓ ਤੁਸੀਂ ਪਾਣੀ ਦੀ, ਲੈਬਾਰਟਰੀ ਵਿੱਚ ਚੈੱਕ ਕਰਵਾਓ ਜਾ ਕੇ। ਠੀਕ ਹੈ ਨਾ? ਸਾਡਾ ਮਹੀਨੇ ਬਾਅਦ ਸੈਂਪਲ ਜਾਂਦਾ ਹੈ। ਹਰ ਮਹੀਨੇ ਸਾਡਾ ਸੈਂਪਲ ਜਾਂਦਾ Pathankot. ਅੱਛਾ। ਜੇ ਪਾਣੀ ਦੀ ਫਾਲਟ ਹੋਏ, ਸਾਨੂੰ ਉਹ ਦੱਸਣ ਨਾ।
ਪਾਣੀ ਟੂਟੀ ਉੱਥੋਂ ਨਾ, ਟੂਟੀ ਪਰੋਂ ਲਿਓ ਨਾ ਪਾਣੀ, ਟੈਂਕੀ ਨਹੀਂ।
ਤੁਹਾਡੀ ਟੈਂਕੀ ਦਾ ਭਰੀ ਲੇਗਾ ਪਾਣੀ।
ਤੁਸੀਂ ਇਦਾਂ ਕਰੋ ਨਾ, ਜਿਹੜੇ ਐਂਡ ਪੁਆਇੰਟ ਹੈਗੇ ਨਾ, ਐਂਡ ਪੁਆਇੰਟ ਜਿਹੜੇ ਆ, ਉਹ ਐਂਡ ਪੁਆਇੰਟ ਤੋਂ ਜਿਹੜਾ ਪਾਣੀ ਕਲੈਕਟ ਕਰੋ, ਠੀਕ ਹੈ? ਉਹ ਕਲੈਕਟ ਕਰੋ।
ਯਾਰ, ਟੈਂਕੀ ਦਾ ਲਈ ਜਾਗੇ ਤੁਹਾਡੀ ਦਾ, ਹੋਰ ਦੱਸ।
ਹੈਂ?
ਟੈਂਕੀ ਦਾ ਲਈ ਜਾਗਾ ਭਰੀ, ਉਹ ਵੀ ਟੈਂਕੀ ਦਾ ਵਾਟਰ ਸਪਲਾਈ ਦਾ ਭਰੋਂਦਾ ਨਾ।
ਕੱਪੜੇ ਧੋਣੇ ਦੇ ਨਹਾਣੇ ਦਾ ਕੰਮ ਹੈ, ਦੋ ਬਰਤਨ ਹੈ ਮਤਲਬ ਨਹਾਣੇ।
ਮਤਲਬ ਕਿ ਨਹਾਉਣ ਦੇ ਤੇ ਕੱਪੜੇ ਧੋਣ ਦੇ ਕੰਮ ਆਉਂਦਾ, ਪੀਣ ਯੋਗ ਨਹੀਂ ਹੈ।
ਪੀਣ ਯੋਗ
ਤੇ ਜਿੰਦੇ ਨਹੀਂ ਹੋਣਾ ਪੀਣਾ ਵੀ ਹੁੰਦਾ।
ਦੇਖੋ, ਆਪਣੇ ਰਵੀ ਜੀ, ਪਤਾ ਕੀ ਆ, ਦੇਖੋ, ਇੱਕ ਬੰਦਾ ਝੂਠ ਬੋਲ ਸਕਦਾ, ਦੋ ਬੋਲ ਸਕਦੇ, ਉਹਨੇ ਸਾਰਾ ਪਿੰਡ ਜਿਹੜਾ ਆ, ਉਹ ਅਸੀਂ ਉਧਰ ਆਪਣੇ ਮਹੱਲੇ ਦੀ ਵੀ ਜਿਹੜੀ ਰਿਪੋਰਟ ਲੈ ਕੇ ਆਏ ਆ, ਉਹ ਵੀ ਕਹਿ ਰਹੇ ਆ ਕਿ ਬਿਲਕੁਲ ਜਿਹੜਾ ਅਸੀਂ ਨਹੀਂ ਕਰਦੇ, ਅਸੀਂ ਖੁਦ ਜਿਹੜਾ ਇਸਤੇਮਾਲ ਨਹੀਂ ਕਰਦੇ ਹੈਗੇ ਪਾਣੀ ਨੂੰ, ਕਿਉਂਕਿ ਪਾਣੀ ਜਿਹੜਾ ਪੀਣ, ਅਸੀਂ ਦੇਖੋ, ਉਹ 20 ਰੁਪਏ ਦੀ ਡੇਲੀ ਇੱਕ ਕੈਨੀ ਲਿਆ ਕੇ ਆਉਂਦੇ ਹਾਂ ਉੱਥੋਂ। ਅਸੀਂ ਇੱਕ ਦੁਕਾਨ ਤੇ ਰੱਖੀ ਹੁੰਦੀ, ਇੱਕ ਘਰ ਵਾਸਤੇ ਲਿਆਉਣਾ ਪੀਣ ਵਾਲਾ ਪਾਣੀ ਜਿਹੜਾ।
ਉਹ ਪਹਿਲੇ ਮੰਨਦਾ ਹਾਂ ਮੈਂ, ਪੀਲਾ ਹੋ ਜਾਂਦਾ ਸੀ ਪਹਿਲੇ, ਹੈ ਹੀ ਫਾਲਟ।
ਤੁਸੀਂ ਲਿਆ ਕਨੈਕਸ਼ਨ?
ਉਹ 13 ਦੇ ਪਹਿਲੇ ਹੋ ਜਾਂਦਾ।
ਬੰਦ ਆ? ਕਿਉਂ ਬੰਦ, ਕਿਉਂ ਕਰਾਇਆ?
ਅਸੀਂ ਵੈਸੇ ਬੰਦ ਕਰਾ।
ਪਾਣੀ ਪਹਿਲੇ ਪੀਲਾ ਨਾ, ਮੰਨੇ ਮੰਨਦਾ ਸੀ ਪਹਿਲੇ, ਕਾਰਨ ਹੈ ਹੀ ਪੀਲਾ ਹੁੰਦਾ ਸੀ, ਹੁਣ ਨਹੀਂ ਹੁੰਦਾ। ਜਦੋਂ ਦੀ ਦਵਾਈ ਚਾਲੂ ਹੋਈ ਨਾ, ਲਿਖਾਈ ਪਈ।
ਲਿਆ, ਲਿਆ ਬਾਲਟੀ।
ਆਪਣਾ ਖਾਓ ਕਰ ਵੀ ਪਾਣੀ ਸਾਫ਼ ਕਰਾ।
ਸਾਫ ਹੋ ਗਿਆ, ਤੇਰਾ ਫਾਇਦਾ ਹੈ।
ਮਾਨ ਸਿੰਘਪੁਰ ਹਲਕਾ ਭੋਆ ਦੀ ਵਾਟਰ ਸਪਲਾਈ ਦੇ ਜਿਹੜੇ ਆ ਉਹ ਹਾਲਾਤ ਦਿਖਾਏ ਆ। ਤੇ ਹੁਣ ਅਸੀਂ ਰੂਬਰੂ ਹੁੰਦੇ ਆ ਪਿੰਡ ਦੀਆਂ ਜਿਹੜੇ ਭੈਣਾਂ ਜਿਹੜੀਆਂ ਇਹ ਇਕੱਠੀਆਂ ਹੋਈਆਂ ਨੇ, ਕਿਉਂਕਿ ਇਹਨਾਂ ਦਾ ਵਾਸਤਾ ਜਿਹੜਾ ਆ ਉਹ 24 ਘੰਟੇ ਪਾਣੀ ਦੇ ਨਾਲ ਹੁੰਦਾ ਹੈ। ਕਿ ਨਹਾਉਣ ਤੋਂ ਲੈ ਕੇ ਆਪਣੇ ਕੱਪੜੇ ਧੋਣੇ ਆ ਜਾਂ ਫਿਰ ਖਾਣਾ ਬਣਾਉਣਾ ਹੈ ਜਾਂ ਪੀਣ ਦਾ ਪ੍ਰਬੰਧ ਕਰਨਾ, ਉਹ ਸਾਰਾ ਇਹਨਾਂ ਦਾ ਵਾਸਤਾ ਜਿਹੜਾ ਹੁੰਦਾ ਆ। ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਪਾਣੀ ਦੀ ਜਿਹੜੀ ਹੈ ਕੁਆਲਿਟੀ ਕਿਸ ਤਰ੍ਹਾਂ ਦੀ ਹੈਗੀ ਆ, ਤੁਸੀਂ ਇਹਨੂੰ ਯੂਜ਼ ਕਰਦੇ ਹੋ ਜਾਂ ਨਹੀਂ ਕਰਦੇ ਹੋ। ਤੇ ਨਮਸਤੇ ਜੀ। ਮਤਲਬ ਕਿ ਜੋ ਵੀ ਜਿਸ ਤਰ੍ਹਾਂ ਤੁਸੀਂ ਕਰਦੇ ਹੋ, ਸੱਚ ਦੱਸਣਾ ਹੈਗਾ, ਝੂਠ ਨਹੀਂ ਬੋਲਣਾ ਹੈਗਾ। ਕਿ ਤੁਸੀਂ ਇਹ ਜਿਹੜਾ ਪਾਣੀ ਆਂਦਾ ਹੈਗਾ ਇੱਥੇ, ਇਹਨੂੰ ਇਸਤੇਮਾਲ ਕਰਦੇ ਹੋ ਪੀਣ ਵਾਸਤੇ?
ਪੀਣ ਵਾਸਤੇ ਨਹੀਂ ਕਰਦੇ, ਕੱਪੜੇ ਕੁਪੜੇ ਧੋਨੇ ਆ।
ਕੱਪੜੇ ਧੋਂਦੇ, ਪੀਂਦੇ ਕਿਉਂ ਨਹੀਂ ਹੈ? ਕਿਉਂ ਨਹੀਂ ਪੀਂਦੇ ਤੁਸੀਂ?
ਪਾਣੀ ਸਾਫ਼ ਨਹੀਂ ਹੈ ਤੇ ਇਹਦਾ ਪੀਣਾ ਕੀ ਹੈ?
ਪਾਣੀ ਸਾਫ਼ ਨਹੀਂ ਹੈਗਾ। ਤੁਸੀਂ ਕਰਦੇ ਇਸਤੇਮਾਲ?
ਨਹੀਂ ਜੀ।
ਕਿਉਂ ਨਹੀਂ ਕਰਦੇ?
ਮੋਟਰ ਲਾਈ ਦੀ, ਗੰਦਾ ਪਾਣੀ ਤੇ ਕੋਈ ਨਹੀਂ ਪੀਣਾ। ਹਾਂ।
ਗੰਦਾ ਪਾਣੀ। ਤੁਸੀਂ ਕਰਦੇ ਹੋ? ਨਹੀਂ, ਨਹੀਂ। ਨਹੀਂ ਕਰਦੇ। ਕੋਈ ਨਹੀਂ ਕਰਦਾ। ਕਿਉਂ ਨਹੀਂ ਕਰਦੇ?
ਕੱਪੜੇ ਧੋਣੇ ਇਸਤੇਮਾਲ ਕਰਨੇ ਜਾਂ ਭਾਂਡੇ ਭੂੰਡੇ ਸਾਫ਼।
ਗੰਦਾ ਪਾਣੀ ਹੈ।
ਆ ਭਾਂਡੇ ਸਾਫ਼ ਕਰਨ ਵਾਸਤੇ ਜਾਂ ਕੱਪੜੇ ਧੋਣ ਵਾਸਤੇ। ਤੁਸੀਂ ਕਰਦੇ ਹੋ?
ਅਸੀਂ ਕੱਪੜੇ ਧੋਣ ਦੇ, ਭਾਂਡੇ ਮਾਂਜਣ ਦੇ ਕੰਮ ਆਂਦਾ ਸਾਡੇ, ਤੇ ਜੇ ਪੀਣ ਦੇ ਕੰਮ ਨਹੀਂ ਹੈ, ਕਿਉਂਕਿ ਪੀਲਾ ਪਾਣੀ ਹੈ, ਬੋਤਲਾਂ ਪੀਲੀਆਂ ਹੋ ਜਾਂਦੀਆਂ ਨੇ।
ਅੱਛਾ।
ਗੰਦਾ ਪਾਣੀ ਹੈ।
ਜਿਹੜਾ ਪਾਇਆ ਉਹ ਚ ਪਾਣੀ ਪੀਲਾ ਫਿਰੀ ਜਾਂਦਾ।
ਅੱਛਾ, ਪਾਣੀ ਜਿਹੜਾ ਪੀਲਾ ਫਿਰ ਜਾਂਦਾ।
ਹਾਂਜੀ।
ਇਹ ਕਹਿ ਰਹੇ ਨੇ ਕਿ ਜਦੋਂ ਅਸੀਂ ਪਾਣੀ ਰੱਖਦੇ ਹਾਂ ਲੰਬੇ ਸਮੇਂ ਵਾਸਤੇ, ਤੇ ਉਹ ਬਰਤਨ ਵੀ ਪੀਲੇ ਹੋ ਜਾਂਦੇ ਆ ਤੇ ਪਾਣੀ ਵੀ ਜਿਹੜਾ ਉਹ ਪੀਲਾ ਹੋ ਜਾਂਦਾ।
ਭਰਿਆ ਹੋਰ ਘੜੀ ਦੇਖੋ ਪੀਲਾ ਹੀ ਜਾਂਦਾ।
ਪੀਲਾ ਹੋ ਜਾਂਦਾ ਹੈ। ਠੀਕ ਹੈ, ਤੇ ਤੁਸੀਂ ਕੀ ਮੰਗ ਕਰਦੇ ਹੋ?
ਤੇ ਪਾਣੀ ਸਾਫ਼ ਹੋਣਾ ਚਾਹੀਦਾ ਵੀ ਪੀਣੇ ਜੋਗੜਾ ਹੋਣਾ ਚਾਹੀਦਾ ਹੈ।
ਸੋ ਇਹਨਾਂ ਦੀ ਮੰਗ ਹੈਗੀ ਹੈ ਕਿ ਪਾਣੀ ਜਿਹੜਾ ਆ ਉਹ ਸਾਫ਼ ਹੋਣਾ ਚਾਹੀਦਾ, ਪੀਣ ਜੋਗਾ ਹੋਣਾ ਚਾਹੀਦਾ। ਸੋ ਇਹ ਲੱਖਾਂ ਰੁਪਏ ਦੀ ਲਾਗਤ ਲਗਾ ਕੇ ਔਰ ਇਹ ਪੈਸਾ ਜਿਹੜਾ ਜਨਤਾ ਦੀ ਜੇਬ ਚੋਂ ਲੱਗਿਆ ਹੋਇਆ, ਲੇਕਿਨ ਇਹ ਜਿਹੜਾ ਆ ਮਕਸਦ ਜਿਹੜਾ ਉਹ ਪੂਰਾ ਨਹੀਂ ਹੋ ਪਾਇਆ।
ਕੀ ਫਾਇਦਾ, ਜੇ ਪੀਣੇ ਦੇ ਕੰਮ ਨਹੀਂ ਆਇਆ ਪਾਣੀ ਤੇ ਕੀ ਫਾਇਦਾ ਇੰਨਾ ਉਹ ਕਰਨੇ ਦਾ?
ਹਾਂਜੀ, ਹਾਂਜੀ, ਹਾਂਜੀ। ਸੋ ਇਹ ਸੀ ਇਹ ਪਿੰਡ ਮਾਨ ਸਿੰਘਪੁਰ ਦੀਆਂ ਭੈਣਾਂ ਆ, ਇਹਨਾਂ ਨਾਲ ਅਸੀਂ ਜਿਹੜੀ ਗੱਲਬਾਤ ਕੀਤੀ ਹੈ ਇਹ ਪਾਣੀ ਦੇ ਸੰਬੰਧ ਵਿੱਚ ਕਿ ਪਾਣੀ ਜਿਹੜਾ ਤੁਹਾਨੂੰ ਸਵੱਛ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ। ਔਰ ਇਹ ਸਾਰਿਆਂ ਦਾ ਇਹ ਬਿਆਨ ਹੈਗਾ ਕਿ ਪਾਣੀ ਜਿਹੜਾ ਆ ਉਹ ਸਹੀ ਜਿਹੜਾ ਨਹੀਂ ਆ ਰਿਹਾ, ਗੰਦਾ ਪਾਣੀ ਆ ਰਿਹਾ।
ਲੋਕਾਂ ਦਾ ਪਾਣੀ ਦਿਖਣੇ ਮੈਂ ਇੰਨਾ ਸਾਫ਼।
ਹੁਣ ਅਸੀਂ ਪਹੁੰਚਿਆ, ਜਿਸ ਤਰ੍ਹਾਂ ਕਿਹਾ ਕਿ ਇਹ ਜਿਹੜੀ ਵਾਟਰ ਸਪਲਾਈ ਪਿੰਡ ਮਾਨ ਸਿੰਘਪੁਰ ਦੀ ਹੈਗੀ ਹੈ, ਇਹ ਇੱਕ ਪੂਰਾ ਪਿੰਡ ਮਾਨ ਸਿੰਘਪੁਰ ਔਰ ਪਲੱਸ ਦਲਪਤ ਛੰਨੀ ਦੀਆਂ ਵਾਰਡ ਨੰਬਰ 3 ਔਰ 4 ਨੂੰ ਜਿਹੜੀ ਸਪਲਾਈ ਜਿਹੜੀ ਹੈ ਇਹ ਜਾਂਦੀ ਹੈ। ਤੇ ਹੁਣ ਅਸੀਂ ਪਹੁੰਚੇ ਹਾਂ ਦਲਪਤ ਛੰਨੀ ਦੀ ਵਾਰਡ ਨੰਬਰ 3 ਔਰ 4 ਦੇ ਵਿੱਚ, ਔਰ ਇਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੇ ਤੁਸੀਂ ਪਾਣੀ ਪੀ ਰਹੇ ਹੋ, ਇਹ ਪਾਣੀ ਦੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ, ਤੁਸੀਂ ਇਹਨੂੰ ਇਸਤੇਮਾਲ ਕਰ ਰਹੇ ਹੋ ਜਾਂ ਨਹੀਂ ਕਰ ਰਹੇ? ਤੇ ਇਹ ਆਪਣੇ ਤਿਲਕ ਸਾਹਿਬ ਹੈਗੇ ਆ। ਹਾਂਜੀ, ਤੁਸੀਂ ਪੀਂਦੇ ਹੋ ਪਾਣੀ?
ਪਾਣੀ ਪੀਂਦੇ ਨਹੀਂ ਜੀ, ਜਾਂ ਮਤਲਬ ਕਲੋਥਿੰਗ ਧੋਣ ਦੇ ਕੰਮ ਆਉਂਦਾ।
ਅੱਛਾ।
ਕੱਪੜਾ ਲੱਤਾ ਧੋਣ ਦੇ ਕੰਮ ਆਉਂਦਾ, ਪੀਣ ਦੇ ਕੰਮ ਨਹੀਂ ਆਉਂਦਾ।
ਪੀਂਦੇ ਕਿਉਂ ਨਹੀਂ ਤੁਸੀਂ?
ਗੰਦਾ ਹੈ ਜੀ।
ਗੰਦਾ ਆ, ਠੀਕ ਹੈ। ਇਹ ਵੀ ਕਹਿ ਰਹੇ ਕਿ ਪਾਣੀ ਜਿਹੜਾ ਗੰਦਾ ਹੈਗਾ।
ਸ਼ੁੱਧ ਪਾਣੀ ਨਹੀਂ ਹੈ।
ਹਾਂਜੀ, ਇਹ ਆਪਣੇ ਸਾਮਰ ਸਿੰਘ ਜੀ ਹੈਗੇ ਆ। ਹਾਂਜੀ ਚੌਧਰੀ ਸਾਹਿਬ, ਕਿ ਪਾਣੀ ਪੀਂਦੇ ਤੁਸੀਂ?
ਪਾਣੀ ਪੀਂਦੇ ਹਾਂ, ਪਰ ਪਾਣੀ ਪੀਲਾ ਹੋ ਜਾਂਦਾ ਹੈ।
ਪੀਲਾ ਹੋ ਜਾਂਦਾ।
ਹਾਂ, ਕੱਪੜੇ ਵੀ ਪੀਲੇ ਹੋ ਜਾਂਦੇ ਆ।
ਅੱਛਾ।
ਕੱਪੜੇ ਪੀਲੇ ਹੋ ਜਾਂਦੇ ਇਹਦੇ ਨਾਲ, ਧੋਣ ਨਾਲ।
ਕੱਪੜੇ ਪੀਲੇ ਹੋ ਜਾਂਦੇ ਆ।
ਹਾਂਜੀ।
ਇਹ ਤਰਸੇਮ ਸਿੰਘ ਜੀ ਹੈਗੇ ਆ। ਹਾਂਜੀ, ਤੁਸੀਂ?
ਮਜਬੂਰੀ ਹੈ, ਮਜਬੂਰੀ ਹੈ, ਹੁਣ ਪਾਣੀ ਦਾ, ਨਲਕੇ ਦਾ ਪਾਣੀ ਵੀ ਖਰਾਬ ਨਾ।
ਅੱਛਾ।
ਤੇ ਕੋਸ਼ਿਸ਼ ਇਹ ਕਰਨੇ ਆ ਵੀ ਅਸੀਂ ਪਾਣੀ 150 ਫੁੱਟ ਡੂੰਘਾ ਜਾਂ 160 ਫੁੱਟ ਡੂੰਘਾ ਹੈ, ਤੇ ਕੋਸ਼ਿਸ਼ ਕਰੀਏ ਆਰਓ ਨਾਲ ਲਾਈਏ ਪਾਣੀ ਮਾੜਾ ਮੋਟਾ।
ਮਤਲਬ ਕਿ ਆਰਓ ਲਗਾਇਆ ਤੁਸੀਂ?
ਆਰਓ ਇਹਦੇ ਨਾਲ ਕਰਨੇ ਆ।
ਆਰਓ ਤੋਂ ਬਗੈਰ ਪਾਣੀ ਜਿਹੜਾ ਹਾਂਜੀ, ਤੁਸੀਂ?
ਇੱਦਾਂ ਨਹੀਂ ਪੀਂਦੇ ਅਸੀਂ।
ਪਾਣੀ ਪੀਲਾ ਆ, ਪੀਣ ਦੇ ਯੋਗ ਨਹੀਂ ਹੈ ਪਾਣੀ ਵਾਸਤੇ।
ਪੀਣ ਦੇ ਯੋਗ ਨਹੀਂ ਹੈ। ਤੁਸੀਂ?
ਹਾਂਜੀ, ਪਾਣੀ ਬਹੁਤ ਖਰਾਬ ਹੈਗਾ। ਹਾਂ। ਤੇ ਇੱਕ ਦਿਨ ਕੱਲ੍ਹ ਪਾਣੀ ਆਇਆ ਸੀਗਾ ਤੇ ਉਹਦੇ ਵਿੱਚ ਨਾ ਨਿੱਕੇ ਨਿੱਕੇ ਸੱਪ ਸਪੋਲੀ ਆਏ ਨੇ।
ਅੱਛਾ, ਸਪੋਲੀਏ ਆ ਗਏ ਵਿੱਚ?
ਹਾਂ, ਵਿੱਚ ਸੱਪ ਸਪੋਲੀ ਆਏ ਨੇ। ਇਸ ਕਾਰਨ ਫਿਰ ਪਾਣੀ ਪੀਣ ਦੇ ਯੋਗ ਨਹੀਂ ਹੈਗਾ ਇਹ।
ਠੀਕ ਆ। ਤੁਸੀਂ ਪੀਂਦੇ ਹੋ ਪਾਣੀ? ਪੀਂਦੇ, ਯੂਜ਼ ਕਰਦੇ ਹੋ? ਨਹੀਂ ਪੀਂਦੇ। ਤੋ ਇਹ ਵੀ ਕਹਿ ਰਹੇ ਆ ਕਿ ਪਾਣੀ ਅਸੀਂ ਜਿਹੜਾ ਨਹੀਂ ਪੀਂਦੇ ਹੈਗੇ। ਤੁਸੀਂ ਪੀਂਦੇ ਹੋ ਪਾਣੀ, ਇਹ ਜਿਹੜਾ ਸਪਲਾਈ ਦਾ ਪਾਣੀ ਪੀਂਦੇ ਹੋ?
ਨਹੀਂ।
ਨਹੀਂ ਪੀਂਦੇ?
ਬਹੁਤ ਗੰਦਾ ਪਾਣੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਮੰਗਦੇ ਵੀ ਪਾਣੀ ਜਿਹੜਾ ਪਾਣੀ ਸ਼ੁੱਧ ਹੋਣਾ ਚਾਹੀਦਾ ਪਾਣੀ।
ਸ਼ੁੱਧ ਹੋਣਾ ਚਾਹੀਦਾ।
ਕਿਸ ਤਰ੍ਹਾਂ ਵੀ ਕਿੱਦਾਂ ਕਿੱਦਾਂ ਇਹਦਾ ਹੱਲ ਹੋਣਾ ਚਾਹੀਦਾ ਬਸ।
ਇੰਨਾ ਖਰਚਾ ਕੀਤਾ, ਸਭ ਕੁਝ ਕੀਤਾ, ਤੇ ਪਾਣੀ ਤੇ ਸਾਫ ਹੋਣਾ ਚਾਹੀਦਾ।
ਪਾਣੀ ਟੈਸਟ ਕਰੋ।
ਗੌਰਮੈਂਟ ਨੇ ਇੰਨਾ ਖਰਚਾ ਕੀਤਾ, ਪਾਣੀ ਪੀਣ ਵਾਸਤੇ ਕੀਤਾ ਸੀ।
ਜੀ, ਜੀ।
ਤੇ ਹੁਣ ਪਾਣੀ ਪੀਲਾ ਥੋੜ੍ਹਾ ਲੈਣਾ ਹੈ, ਕੱਪੜੇ ਵੀ ਪੀਲੇ ਹੋ ਜਾਂਦੇ, ਬਨੈਣ ਤੇ ਤੁਸੀਂ ਲਾਓ ਜਿਹੜੀ ਚਿੱਟੀ ਧੋ ਤੇ ਉਹ ਤੇ ਪੀਲੀ ਹੋ ਜਾਂਦੀ ਮਿੰਟੋ ਮਿੰਟ ਹੀ। ਇਹਦਾ ਕੀ ਫਾਇਦਾ ਹੈ?
ਸੋ ਇਹ ਸੀ ਪਿੰਡ ਦਲਪਤ ਛੰਨੀ, ਵਾਰਡ ਨੰਬਰ 3 ਔਰ 4 ਦੇ ਨਿਵਾਸੀ, ਔਰ ਇਹਨਾਂ ਨਾਲ ਵੀ ਅਸੀਂ ਜਿਹੜੀ ਹੈ ਤੁਹਾਨੂੰ ਜਿਹੜੀ ਗੱਲਬਾਤ ਕਰਕੇ ਦਿਖਾਈ ਹੈ, ਔਰ ਇਹਨਾਂ ਸਾਰਿਆਂ ਦਾ ਕਹਿਣਾ ਹੈਗਾ ਕਿ ਪਾਣੀ ਸ਼ੁੱਧ ਨਹੀਂ ਆ ਰਿਹਾ, ਪਾਣੀ ਸਵੱਛ ਨਹੀਂ ਆ ਰਿਹਾ। ਇਹ ਕਹਿ ਰਹੇ ਨੇ ਕਿ ਪਾਣੀ ਦੇ ਵਿੱਚ ਜੀਵ ਵੀ ਆ ਰਹੇ ਨੇ ਔਰ ਨਾਲ ਨਾਲ ਪਾਣੀ ਜਿਹੜਾ ਪੀਲਾ ਹੋ ਜਾ ਰਿਹਾ, ਔਰ ਪਾਣੀ ਜਿਹੜਾ ਹੈ ਸਿਰਫ ਅਸੀਂ ਜਿਹੜਾ ਕੱਪੜੇ ਧੋਣ ਔਰ ਪਸ਼ੂਆਂ ਨੂੰ ਪਿਲਾਉਣ ਵਾਸਤੇ ਜਿਹੜਾ ਇਸਤੇਮਾਲ ਕਰ ਰਹੇ ਹਾਂ। ਸੋ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਜਨਤਾ ਦੇ ਟੈਕਸਾਂ ਦੇ ਰੂਪ ਦੇ ਵਿੱਚ ਜਿਹੜਾ ਪੈਸਾ ਸਰਕਾਰ ਦੇ ਖਜ਼ਾਨੇ ਵਿੱਚ ਜਾਂਦਾ, ਉਹ ਉੱਥੇ ਲਗਾਇਆ ਗਿਆ, ਲੇਕਿਨ ਜਿਹੜਾ ਮਕਸਦ ਹੈ, ਮਕਸਦ ਦੀ ਪੂਰਤੀ ਜਿਹੜੀ ਆ ਉਹ ਨਹੀਂ ਹੋ ਪਾ ਰਹੀ। ਔਰ ਲੋਕਾਂ ਨੂੰ ਜਿਹੜਾ ਗੰਦਾ ਪਾਣੀ ਮਿਲ ਰਿਹਾ। ਅਗਰ ਇਹ ਲੋਕ ਗੰਦਾ ਪਾਣੀ ਪੀਣ ਤੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਫੈਲ ਸਕਦੀਆਂ, ਔਰ ਇਹ ਸਾਰੇ ਦੇ ਸਾਰੇ ਜਿਹੜੇ ਹੈ ਗਰੀਬ ਤਬਕਾ ਹੈਗਾ, ਗਰੀਬ ਪਰਿਵਾਰ ਹੈਗਾ, ਔਰ ਫਿਰ ਇਹ ਆਪਣੇ ਇਲਾਜ ਕਰਾਉਣਗੇ ਜਾਂ ਆਪਣੀ ਰੋਜੀ ਰੋਟੀ ਜਿਹੜੀ ਆ ਉਹਦੇ ਵੱਲ ਧਿਆਨ ਆਪਣਾ ਕਰਨਗੇ। ਇਸ ਕਰਕੇ ਸਪੈਸ਼ਲੀ ਅਸੀਂ ਪੰਜਾਬ ਸਰਕਾਰ ਔਰ ਜਲ ਸਪਲਾਈ ਔਰ ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਆ, ਉਹਦੇ ਧਿਆਨ ਦੇ ਵਿੱਚ ਅਸੀਂ ਗੱਲ ਲਿਆਉਣਾ ਚਾਹੁੰਦੇ ਹਾਂ ਕਿ ਤੁਰੰਤ ਜਿਹੜਾ ਆ ਪਿੰਡ ਮਾਨ ਸਿੰਘਪੁਰ ਦੀ ਜਿਹੜੀ ਵਾਟਰ ਸਪਲਾਈ ਹੈ, ਇਹਦਾ ਜਿਹੜਾ ਨਿਰੀਖਣ ਕੀਤਾ ਜਾਏ ਔਰ ਜਿੱਥੇ ਵੀ ਫਾਲਟ ਮਿਲਦਾ ਹੈ, ਜਾਂ ਉਹ ਬੋਰ ਦੀ ਡੂੰਘਾਈ ਲੈ ਲਈਏ ਜਾਂ ਫਿਰ ਪਾਈਪਿੰਗ ਜਿਹੜੀ ਹੈ ਉਹਦੇ ਵਿੱਚ ਕੋਈ ਫਾਲਟ ਹੈਗਾ, ਉਹ ਜਿਹੜਾ ਤੁਰੰਤ ਉਹਨੂੰ ਜਿਹੜਾ ਜਿੱਥੇ ਵੀ ਫਾਲਟ ਮਿਲਦਾ ਉਹਨੂੰ ਜਿਹੜਾ ਤੁਰੰਤ ਠੀਕ ਕਰਕੇ ਲੋਕਾਂ ਨੂੰ ਸਵੱਛ ਪਾਣੀ ਜਿਹੜਾ ਆ ਉਹ ਮੁਹੱਈਆ ਕਰਵਾਇਆ ਜਾਏ। ਧੰਨਵਾਦ ਜੀ।
ਠੀਕ ਹੈ।
ਬਾਕੀ ਇੱਕ ਮੇਨ ਚੀਜ਼ ਹੋਰ ਨੋਟ ਕਰ ਲਓ।